ਪੰਜਾਬ ਵਿੱਚ ਦਿਨੋ ਦਿਨ ਵੱਧ ਰਹੇ ਅਪਰਾਧ ਕਾਰਨ ਲੋਕ ਆਪਣੇ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ ਹਨ। ਚੋਰ ਲੁਟੇਰੇ ਨਵੇਂ ਨਵੇਂ ਰਾਹ ਲੱਭ ਕੇ ਲੋਕਾਂ ਨੂੰ ਲੁੱਟ ਰਹੇ ਹਨ ਅਤੇ ਅਜਿਹੀ ਹੀ ਇੱਕ ਵਾਰਦਾਤ ਪਿੰਡ ਛੱਤ ਵਿੱਚ ਦੇਖਣ ਨੂੰ ਮਿਲੀ, ਜਿੱਥੇ ਚਿੱਟੀ ਦਿਨੀ ਸਾਧ ਦਾ ਭੇਸ ਬਣਾ ਕੇ ਦੋ ਚੋਰ ਘਰ ਅੰਦਰ ਵੜੇ ਅਤੇ ਘਰ ਵਿੱਚ ਇਕੱਲੀ ਔਰਤ ਦੇ ਮੂੰਹ ਤੇ ਪਾਊਡਰ ਵਰਗੀ ਨਸ਼ੀਲੀ ਵਸਤੂ ਸੁੱਟ ਕੇ ਉਸ ਨੂੰ ਬੇਹੋਸ਼ ਕਰ ਦਿੱਤਾ ਅਤੇ ਲੱਖਾਂ ਰੁਪਏ ਦੇ ਗਹਿਣੇ ਅਤੇ ਨਕਦੀ ਚੋਰੀ ਕਰਕੇ ਲੈ ਗਏ। ਪਿੰਡ ਦੇ ਕੌਂਸਲਰ ਨੇ ਪਿੰਡ ਵਿੱਚ ਐਲਾਨ ਕੀਤਾ ਹੈ ਕਿ ਕਿਸੇ ਵੀ ਕਬਾੜੀ ਜਾਂ ਭਿਖਾਰੀ ਨੂੰ ਪਿੰਡ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਜੇਕਰ ਕੋਈ ਵੀ ਭਿਖਾਰੀ ਜਾਂ ਕਬਾੜੀਆ ਪਿੰਡ ਵਿੱਚ ਦਾਖਲ ਹੁੰਦਾ ਹੈ ਤਾਂ ਉਸ ਦੀ ਆਪਣੀ ਜ਼ਿੰਮੇਵਾਰੀ ਹੋਵੇਗੀ। ਹਾਂਜੀ ਭਾਈ ਜੀ, ਕਿਆ ਨਾਮ ਹੈ ਜੀ ਆਪਣਾ?
ਮਨਦੀਪ।
ਅਮਨਦੀਪ ਜੀ, ਦੱਸੋ ਇਹ ਕੱਲ੍ਹ ਵਾਰਦਾਤ, ਸਾਰੀ ਵਾਰਦਾਤ ਕਿੱਦਾਂ ਹੋਈ, ਕਿਆ ਹੋਇਆ ਜੀ, ਕਿੰਨੇ ਵਜੇ ਦੀ ਗੱਲ ਆ?
ਐਕਚੁਅਲੀ ਮੈਂ ਨਾ ਨਹਾ ਰਹੀ ਸੀਗੀ ਅਤੇ ਆਪਣੀ ਬੇਟੀ ਨੂੰ ਸੁਲਾ ਕੇ, ਬੇਟੀ ਮੇਰੀ ਅੰਦਰ ਪਈ ਸੀਗੀ।
ਅੱਛਾ ਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਮੈਂ ਕੱਪੜੇ ਧੋਣ ਲੱਗ ਗਈ ਅਤੇ ਜਦੋਂ ਮੈਂ ਕਾਫੀ ਦੇਰ ਬਾਅਦ ਅੰ ਇੱਧਰ ਆਈ, ਮਤਲਬ ਅੰਦਰ ਆ ਕੇ ਦੇਖਿਆ ਤਾਂ ਉਹ ਇੱਕ ਭਾਈ ਖੜ੍ਹਾ ਸੀਗਾ, ਜਿਹੜੇ ਮੰਗਦੇ ਹੁੰਦੇ ਨੇ ਨਾ, ਕੰਨਾਂ 'ਚ ਮੁੰਦਰਾਂ ਪਾਈਆਂ ਹੁੰਦੀਆਂ ਨੇ।
ਹੂੰ ਹੂੰ।
ਤਾਂ ਮੈਂ ਉਹਨੂੰ ਪੁੱਛਿਆ ਵੀ ਤੂੰ ਇੱਥੇ ਕੀ, ਇੱਥੇ ਕਿਉਂ ਖੜ੍ਹਾ ਆ ਕੇ, ਹੈ ਨਾ, ਐਡੀ ਦੂਰ ਗੇਟ ਹੈ, ਤੂੰ ਇੱਥੇ ਕੀ ਕਰਨ ਆਇਆ? ਤਾਂ ਫਿਰ ਉਹਨੇ ਮੈਨੂੰ ਕਿਹਾ ਕਿ ਮੈਨੂੰ ਨਾ ਦਸ ਰੁਪਏ ਦੇ ਚਾਹੀਦੇ ਹੈ। ਮੈਂ ਕਿਹਾ ਵੀ ਨਹੀਂ, ਮੇਰੇ ਕੋਲ ਨਹੀਂ ਹੈਗੇ। ਬਸ ਉਹਨੇ ਜਦੋਂ ਮੈਨੂੰ ਅੰਗੇਜ ਕੀਤਾ ਨਾ, ਉਹ ਪਾਊਡਰ ਜਿਹਾ ਮਤਲਬ ਮੇਰੇ ਅੱਖਾਂ 'ਤੇ ਸਪਲੈਸ਼ ਕੀਤਾ ਅਤੇ ਉਸ ਤੋਂ ਬਾਅਦ ਮੈਨੂੰ ਕੁਛ ਨਹੀਂ ਦਿਖਿਆ ਹੈਗਾ, ਫਿਰ ਮੈਂ ਗਿਰ ਗਈ।
ਅੱਛਾ ਜੀ। ਠੀਕ ਹੈ ਜੀ।
ਅਤੇ ਫਿਰ ਜਦੋਂ ਮਤਲਬ ਇੱਕ ਅੰਦਰੋਂ ਆ ਰਿਹਾ ਸੀ, ਉਹ ਕਹਿ ਰਿਹਾ ਸੀ ਸ਼ੀਸ਼ੇ ਮਾ ਕਬਾੜ ਭਰਿਆ ਵਿਆ, ਇੱਦਾਂ ਕਰਕੇ ਕੁਛ ਬੋਲ ਰਿਹਾ ਸੀਗਾ।
ਅੱਛਾ ਜੀ। ਬੋਲੀ ਕਿੱਦਾਂ ਦੀ ਸੀ ਉਹਨਾਂ ਨੂੰ?
ਇਹ ਜਿੱਦਾਂ ਮੈਂ ਬੋਲ ਰਹੀ ਹਾਂ ਨਾ, ਸ਼ੀਸ਼ੇ ਮਾ ਤਾਂ ਕ ਸ਼ੀਸ਼ੇ ਮਾ ਤਾਂ ਕਬਾੜ ਭਰਿਆ ਪਿਆ, ਆ ਜਾ ਕੱਪੜੇ ਬਦਲ ਲਾ।
ਅੱਛਾ ਜੀ, ਪੰਜਾਬੀ ਬੋਲ ਰਹੇ ਸੀ? ਅੱਛਾ ਜੀ। ਓਕੇ।
ਅਤੇ ਉਸ ਤੋਂ ਬਾਅਦ ਅੰਦਰੋਂ ਕੋਈ ਅੰ ਅੰਦਰ ਸੀਗਾ ਕੋਈ, ਮੈਨੂੰ ਨਹੀਂ ਸੀ ਪਤਾ। ਜਦੋਂ ਬ ਬੋਲ ਰਿਹਾ ਸੀ ਨਾ, ਫਿਰ ਉਹ ਵਾਲਾ ਮੈਂ ਪੋਚਾ ਲਗਾ ਕੇ ਹਟੀ ਸੀ, ਪਾਣੀ ਇੱਧਰ ਹੀ ਪਿਆ ਸੀਗਾ, ਉਹ ਫਰਨੈਲ ਵਾਲਾ ਪਾਣੀ ਮੇਰੇ ਉੱਪਰ ਸੁੱਟ ਗਏ, ਮੇਰੇ ਸਾਈਡ 'ਤੇ ਮਾਰਿਆ ਉਹਨਾਂ ਨੇ, ਲੱਤਾਂ ਮਾਰੀਆਂ ਜਾਂਦੇ ਹੋਏ।
ਹੂੰ ਹੂੰ। ਠੀਕ ਹੈ। ਕਿੰਨੀ ਕੁ ਦੇਰ ਬਾਅਦ? ਅੱਛਾ ਜੀ।
ਅਤੇ
ਹੋਸ਼ ਕਿੰਨੀ ਕੁ ਦੇਰ ਬਾਅਦ ਆਈ ਤੁਹਾਨੂੰ?
ਮੈਂ ਪੰਦਰਾਂ ਵੀਹ ਮਿੰਟ ਬਾਅਦ ਆਪਣੀ ਜਠਾਣੀ ਮੇਰੀ ਹੈ, ਉਹਨਾਂ ਦੇ ਘਰ ਗਈ ਅਤੇ ਉਹਨਾਂ ਨੇ ਮੇਰਾ ਮੂੰਹ ਮੱਥ ਧਵਾਇਆ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਸਾਰਾ ਵਾਸ਼ ਵੂਸ਼ ਕਰਕੇ ਫਿਰ ਉਸ ਤੋਂ ਬਾਅਦ ਮੈਨੂੰ ਹੋਸਪਿਟਲ ਲੈ ਕੇ ਗਏ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਹੋਸ਼ ਆਈ। ਕਾਫੀ ਦੇਰ ਹੋ ਗਈ ਸੀ ਜਦੋਂ ਉਹ ਹੈ ਨਹੀਂ ਸੀਗੇ। ਮੈਨੂੰ ਤਾਂ ਇਹ ਸੀ ਮੇਰੀ ਬੇਟੀ ਨੂੰ ਲੈ ਗਏ ਨੇ, ਮੈਨੂੰ ਅੰਦਰ ਨਹੀਂ ਸੀ ਪਤਾ ਵੀ ਉਹ ਅੰਦਰ ਆ ਕੋਈ।
ਅੱਛਾ।
ਮੈਨੂੰ ਤਾਂ ਇਹ ਸੀ ਵੀ ਮੇਰੀ ਬੇਟੀ ਨੂੰ ਲੈ ਗਏ ਨੇ।
ਅੱਛਾ ਜੀ। ਠੀਕ ਹੈ। ਅੱਛਾ।
ਕਿੰਨੇ ਕੁ ਟਾਈਮ 'ਚ ਦਿੱਤਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਇਹ?
ਉਹੀ ਨੀਅਰ ਅਬਾਊਟ ਪੰਦਰਾਂ ਵੀਹ ਮਿੰਟ, ਇੰਨਾ ਕੁ 'ਚ ਤਾਂ ਇੰਨਾ ਕੁ ਟਾਈਮ ਲੱਗਿਆ ਜੀ, ਇਸ ਤੋਂ ਜ਼ਿਆਦਾ ਟਾਈਮ ਤਾਂ ਨਹੀਂ ਲੱਗਿਆ।
ਪੰਦਰਾਂ ਵੀਹ ਮਿੰਟ 'ਚ। ਠੀਕ। ਉੱਚੀ ਬੋਲੇ ਮਾੜਾ ਹੈ ਵੀ। ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਖਵਿੰਦਰ ਹੈ ਜੀ।
ਅ, ਸੁਖਵਿੰਦਰ ਜੀ, ਦੱਸੋਗੇ ਤੁਹਾਨੂੰ ਵਾਰਦਾਤ ਦਾ ਕਦੋਂ ਪਤਾ ਚੱਲਿਆ ਤੇ ਉਹ ਤੋਂ ਬਾਅਦ ਤੁਸੀਂ ਕਿਆ ਕਰਿਆ?
ਐਕਚੁਅਲੀ ਜਦੋਂ ਵਾਰਦਾਤ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਮੈਂ ਘਰੋਂ ਦੀ ਨਿਕਲਿਆ ਸੀ।
ਕਿੰਨੇ ਕੁ ਵਜੇ ਜੀ?
ਮੈਂ ਸਾਢੇ ਬਾਰਾਂ ਇੱਕ ਵਜੇ ਦੇ ਨੇੜੇ ਤੇੜੇ ਘਰੋਂ ਨਿਕਲਿਆ ਮਾਤਾ ਜੀ ਨੂੰ ਨਾਲ ਲੈ ਕੇ, ਅਤੇ ਮੈਂ ਆਪਣੀ ਅੱਖ ਚੈੱਕ ਕਰਵਾਉਣੀ ਸੀ, ਮੇਰੀ ਅੱਖ 'ਤੇ ਸੱਟ ਲੱਗੀ ਹੈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ, ਤਾਂ ਉਹਦੇ ਨਾਲ ਹੀ ਮਾਤਾ ਜੀ ਦਾ ਐਕਸਰਾ ਕਰਾਉਣਾ ਸੀ।
ਠੀਕ ਹੈ ਜੀ।
ਅਸੀਂ ਦੋਨੇ ਘਰ ਤੋਂ ਨਿਕਲੇ ਹਾਂ ਅਤੇ ਮੈਂ ਨੀਅਰ ਅਬਾਊਟ ਇੱਕ ਵਜੇ ਦੇ ਨੇੜੇ ਨਿਕਲਿਆ ਘਰੋਂ ਅਤੇ ਢਾਈ ਕੁ ਵਜੇ ਦੇ ਨੇੜੇ ਵਾਪਸ ਆ ਗਿਆ। ਮੈਨੂੰ ਰਸਤੇ 'ਚ ਫੋਨ ਆ ਗਿਆ ਵੀ ਘਰੇ ਇਸ ਤਰ੍ਹਾਂ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਕਿਸੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅਤੇ ਪੁਲਿਸ ਸਟੇਸ਼ਨ ਤੁਸੀਂ ਕੰਪਲੇਂਟ ਵਗੈਰਾ ਕਰਤੀ ਹੈ ਜੀ?
ਮੈਂ ਉਸੇ ਟਾਈਮ ਥੋੜ੍ਹੀ ਦੇਰ ਬਾਅਦ ਸੌ ਨੰਬਰ 'ਤੇ ਕਾਲ ਕਰਤੀ ਸੀ।
ਠੀਕ ਹੈ ਜੀ।
ਹਾਂਜੀ।
ਅਤੇ ਪੁਲਿਸ ਵਾਲੇ ਆ ਲਏ ਜੀ?
ਪੁਲਿਸ ਵਾਲੇ ਦਾ ਮੇਰੇ ਕੋਲ ਡੇਢ ਘੰਟੇ ਬਾਅਦ ਫੋਨ ਆਇਆ, ਉਹ ਕਹਿੰਦੇ ਵੀ ਤੁਸੀਂ ਥਾਣੇ ਆ ਜਾਓ, ਆਪਣੀ ਲਿਖਤੀ ਰਿਪੋਰਟ ਉਰੇ ਕਰਾ ਕੇ ਜਾਓ।
ਠੀਕ ਹੈ।
ਫਿਰ ਅਸੀਂ ਥਾਣੇ ਗਏ, ਫਿਰ ਉੱਥੋਂ ਦੀ ਉਹ ਬੰਦੇ ਨਾਲ ਆਏ। ਫਿਰ ਉਹਨਾਂ ਨੇ ਆ ਕੇ ਮੌਕਾ ਉਰੇ ਦੇਖਿਆ।